ਤੈਨੂੰ ਤੇਰੇ ਦਾਦੇ-ਪਰਦਾਦੇ ਖੁਰਦਿਆਂ ਚ ਰਲਦੇ ਹੋਣਗੇ ਨਾ ਉਸ ਵੇਲੇ ਸਰਦਾਰ ਬੂਟਾ ਸਿੰਘ ਦੀ ਲਾਇਲਪੁਰ ਖਾਲਸਾ ਕਾਲਜ ਜਲੰਧਰ ਵਿਖੇ ਬੀਏ ਆਨਲਰ ਕਰ ਰਹੇ ਸੀ ਇਹ ਤੇਨੂੰ ਪਤਾ ਹੋਣਾ ਚਾਹੀਦਾ ਤੇਰੀ ਪਾਰਟੀ ਦਾ ਮਨਮੂਮ ਨੇਤਾ ਵਾ ਜਿਸ ਨੇ ਤੁਹਾਨੂੰ ਕਿੰਨੀ ਵਾਰੀ ਜਿਸ ਕੌਮ ਨੇ ਤੁਹਾਨੂੰ ਕਿੰਨੀ ਵਾਰੀ ਰਾਜ ਭਾਗ ਦਿਵਾਇਆ ਤੁਸੀਂ ਕੋਈ ਸਮਾਨ ਬੂਟਾ ਸਕਦੇ ਆ ਇਸ਼ਾਨ ਨਹੀਂ ਸੀ ਕੀਤਾ ਉਸ ਦੀ ਲਿਆਕਤ ਉਸ ਦੀ ਪੜ੍ਹਾਈ ਪਹਿਲੀ ਉਹਨਾਂ ਦੀ ਪੜ੍ਹਾਈ ਬੀਏ ਉਹਨਾਂ ਨੇ ਖਾਲਸਾ ਕਾਲਜ ਲਾਇਲਪੁਰ ਜਲੰਧਰ ਤੋਂ ਦੂਜੀ ਉਹਨਾਂ ਨੇ ਐਮਏ ਕੀਤੀ ਤੀਜੀ ਉਹਨਾਂ ਨੇ ਰਾਜਨੀਤੀ ਵਿੱਚ ਆਉਣ ਤੋਂ ਪਹਿਲਾਂ ਪੀਐਚਡੀ ਕੀਤੀ ਉਹਨਾਂ ਨੇ ਜੈਮਨੀ ਕੀਤੀ ਅਤੇ ਵਾਕ-ਵਾਖ ਉਹਦਿਆਂ ਦੇ ਜਿੱਥੇ ਦੇਸ਼ ਦੇ ਗ੍ਰਹਿ ਮੰਤਰੀ ਰਹੇ ਉੱਥੇ ਤਿੰਨ ਮਾਰੋ ਭਾਰਤ ਸਰਕਾਰ ਦੇ ਵਿੱਚ ਕੈਬਨਟ ਮੰਤਰੀ ਦੇ ਰਹੇ ਅਤੇ ਦੇਸ਼ ਦੇ ਐਸਆਈ ਕਮਿਸ਼ਨ ਦੇ ਭਾਰਤ ਦੇ ਚੇਅਰਮੈਨ ਰਹੇ ਇਸੇ ਤਰ੍ਹਾਂ ਹੀ ਉਹਨਾਂ ਵੱਲੋਂ ਵਾਕ-ਵਾਖ ਸਟੇਟਾਂ ਦੇ ਵਿੱਚ ਰਾਜਪਾਲ ਦੀ ਡਿਊਟੀ ਵੀ ਨਿਭਾਈ ਗਈ ਕਿੰਨਾ ਸਮਾਂ ਉਹਨਾਂ ਨੇ ਜਦੋਂ ਰਾਸ਼ਟਰਪਤੀ ਰਾਜ ਲਾਗੂ ਸੀ ਬਿਹਾਰ ਦੇ ਵਿੱਚ ਉੱਥੇ ਸਰਕਾਰ ਚਲਾਈ ਜਾਰਾ ਮਾਰਾ ਨਹੀਂ ਨੇ ਉਹ ਐਡੀ ਵਿਆਕਤ ਤੇ ਐਡੇ ਸਮਝਦਾਰ ਲੀਡਰ ਸਨ ਜਿਸ ਨੂੰ ਤੋਂ ਅਨਪੜ ਅਤੇ ਜਿਸ ਦੇ ਰੰਗ ਤੇ ਜਿਸ ਦੇ ਜਿਸ ਰੰਗ ਨੂੰ ਗੁਰਬਾਣੀ ਦੇ ਵਿੱਚ ਵੀ ਇੱਕੋ ਰੰਗ ਮਜੀਠਾ ਰੱਤਾ ਮਿਰਾਂ ਚੋਲਾ ਮਾਦਾ ਇਹਦੇ ਮਜੀਠਾ ਰੰਗ ਕਿਹਾ ਵਾ ਉਸ ਰੰਗ ਦੇ ਵਿੱਚ ਤੂੰ ਆਪਣਾ ਗੰਗ ਟਿੱਪੜੀਆਂ ਦਿੱਤੀਆਂ ਉਹਨਾਂ ਦੀ ਕੌਮ ਵਾਲੇ ਗੰਗ ਟਿੱਪੜੀਆਂ ਦਿੱਤੀਆਂ ਪੱਥੇ ਪਾਉਂਦੇ ਹੋਗੇ ਤੁਸੀਂ ਆ ਪੱਥੇ ਪਾਉਣੇ ਕੋਈ ਮਾੜੀ ਗੱਲ ਨਹੀਂ ਆ ਗਿਰਤੀ ਆ ਪਰ ਉਹ ਸਰਦਾਰ ਜਿਹੜਾ ਸੀ ਜਿਸ ਦੇ ਬਾਰੇ ਤੂੰ ਗੋਲਦਿਆ ਵਾ ਉਹ ਪੜਿਆ ਲਿਖਿਆ ਇਨਸਾਨ ਸੀ ਅਤੇ ਤੁਹਾਡੀ ਜਿਹੜੀ ਕਾਂਗਰਸ ਸਰਕਾਰ ਸੀ ਆਪਣੀ ਕੌਮ ਦੀਆਂ ਵੋਟਾਂ ਪਵਾ ਕੇ ਉਸਨੇ ਕਿੰਨੀ ਵਾਰ ਤੁਹਾਨੂੰ ਰਾਜ ਭਾਗ ਦਵਾਇਆ ਤੁਹਾਡੀ ਮਾਨਸਿਕਤਾ ਇਹ ਨਹੀਂ ਡਿੱਗ ਗਈ ਆ ਕਿ ਤੁਹਾਡੇ ਜਿਹੜਾ ਜਾਤੀ ਪਾਰਟੀ ਦਾ ਕੀੜਾਵਾ ਤੁਹਾਡੇ ਦਿਮਾਗ ਦੇ ਵਿੱਚੋਂ ਨਿਕਲ ਨਹੀਂ ਰਿਹਾ ਇਹ ਜਿਹੜਾ ਤੁਸੀਂ ਤਰਨ ਤਰਨ ਮਦਨ ਸਭਾ ਹਲਕੇ ਦੇ ਵਿੱਚ ਬੋਲੇ ਜੇ ਤਰੰਤਰੰ ਦੇ ਲੋਕਾਂ ਨੂੰ ਮੇਰੀ ਪੀਲੇ ਖਾਸ ਕਰਕੇ ਮذਬੀ ਸਿੱਖਾਂ ਨੂੰ ਕਿ ਇਹਨਾਂ ਦੇ ਵਿੱਚੋਂ ਕਾਂਗਰਸ ਪਾਰਟੀ ਦੇ ਵਿੱਚੋਂ ਜਿਹੜਾ ਜਾਦ ਬਰਾਦਰੀ ਵਾਲਾ ਕੋੜਿਆ ਹੋ ਨਹੀਂ ਨਿਕਲਦੇ ਆ ਇਸ ਕਰਕੇ ਇਹਨਾਂ ਨੂੰ ਵੋਟਾਂ ਦੇ ਵਿੱਚ ਮੂੰਹ ਤੋੜਵਾ ਜਵਾਬ ਦਿੱਤਾ ਜਾਵੇ ਤਾਂ ਜੋ ਇਹਨਾਂ ਨੂੰ ਪਤਾ ਲੱਗ ਸਕੇ ਕਿ ਅਸੀਂ ਮذਬੀ ਸਿੱਖਾਂ ਨੂੰ ਕੀ ਸਮਝਦੇ ਆ ਤੇ ਅੱਜ ਦੇ ਮذਬੀ ਸਿੱਖ ਕੀ ਹਨ ਅੱਜ ਦੇ ਮذਬੀ ਸਿੱਖ ਪੜ੍ਹੇ ਲਿਖੇ ਆਪਣੇ ਆਪਣੇ ਕਾਰੋਬਾਰਾਂ ਦੇ ਜਿਹੜੇ ਆ ਉਹ ਕਰ ਰਹੇ ਆ ਇਹਦੇ ਉਹ ਕਿਸੇ ਰੋਟੀ ਦੇ ਸਾਧਨ ਮੰਦ ਨਹੀਂ ਆ ਵੀ ਕਿਸੇ ਕੋ ਰੋਟੀ ਮੰਗ ਕੇ ਖਾ ਰਿਆ ਜਿੰਨੀਆਂ ਵੀ ਬਰਾਦਰੀਆਂ ਨੇ ਸਾਰੇ ਆਪੋ ਆਪਣਾ ਕਾਰੋਬਾਰ ਕਰਕੇ ਖਾਂਦੀਆਂ ਕਿਸੇ ਨੂੰ ਭੰਡਣ ਦਾ ਕੋਈ ਕਿਸੇ ਨੂੰ ਆਕੜ ਨਹੀਂ ਆ ਹੁਣ ਆਪਾਂ ਜਿਹੜੇ ਸਾਡੇ ਸਾਡੀ ਐਸੀ ਸਮਾਜ ਦੇ ਨੇਤਾ ਕਾਂਗਰਸ ਪਾਰਟੀ ਦੇ ਵਿੱਚ ਬੈਠੇ ਹੋਇਆ ਉਹਨਾਂ ਦਾ ਸਟੈਂਡ ਵੀ ਪੁੱਛਣਾ ਚਾਹੁੰਦੇ ਆ ਕਿ ਦੱਸੋ ਤੁਹਾਡਾ ਪ੍ਰਧਾਨ ਰਾਜਾ ਵੜਿੰਗ ਪੱਠੇ ਪੌਣੇ ਦੱਸ ਲਿਆ ਤੁਹਾਨੂੰ ਇਸ ਦੇ ਵਿੱਚ ਸਰਦਾਰ ਚਨਜੀਤ ਸਿੰਘ ਚੰਨੀ ਸੁਖਵਿੰਦਰ ਸਿੰਘ ਡੈਨ ਜਿਹੜੇ ਐਸੀ ਇਹਨਾਂ ਦੇ ਕਾਂਗਰਸ ਦੇ ਪ੍ਰਧਾਨ ਆ ਕੁਲਦੀਪ ਸਿੰਘ ਵੈਦ ਆਪ ਉਹ ਆਈਐਸ ਰਟਾਇਰ ਹੋਏ ਆ ਉਹ ਵੀ ਦੱਸਣ ਕਿ ਕੱਲ ਨੂੰ ਤੁਹਾਨੂੰ ਵੀ ਇਹ ਪੱਠੇ ਪਾਉਣੇ ਦੱਸਣਗੇ ਤੁਸੀਂ ਇਸ ਨੂੰ ਪੁੱਛ ਸਕਦੇ ਜੇ ਪੁੱਛਣ ਦਾ ਮਾਦਾ ਰੱਖਦੇ ਜੇ ਪੁੱਛੋ ਆਪਣੇ ਲੀਡਰ ਨੂੰ ਪ੍ਰਧਾਨ ਨੂੰ ਤੇ ਕਾਰਨ ਦੀ ਆਲਾ ਕਮਾਂਡ ਜਿਹੜੀ ਹਾਈ ਕਮਾਂਡ ਉਹਨੂੰ ਬੇਨਤੀ ਕਰਦੇ ਆ ਇਹ ਪ੍ਰਧਾਨ ਬਿਲਕੁਲ ਇਸ ਨੂੰ ਗੱਦੀ ਤੋਂ ਬਰਖਾਸਤ ਕੀਤਾ ਜਾਵੇ ਇਸ ਦੀ ਪ੍ਰਧਾਨੀ ਖੋਈ ਜਾਵੇ ਕੋਈ ਚੰਗਾ ਸੋਚਵਾਨ ਪ੍ਰਧਾਨ ਲਾਇਆ ਜਾ ਸਕੇ ਪਹਿਲਾਂ ਜਦੋਂ ਚੰਨੀ ਸਾਹਿਬ ਮੁੱਖ ਮੰਤਰੀ ਬਣੇ ਸਨ ਉਦੋਂ ਵੀ ਤੁਹਾਡੇ ਲੀਡਰਾਂ ਨੇ ਬੜੀਆਂ ਗੱਲਾਂ ਬਰਦਾਸ਼ਤ ਕੀਤੀਆਂ ਹਨ ਕੋਈ ਕਹਿੰਦਾ ਹੈ ਘੋੜਿਆਂ ਦੀ ਜਗ੍ਹਾ ਅੱਦੇ ਭਜਾਦੇ ਆ ਕੋਈ ਕਹਿੰਦਾ ਹੈ ਕਿ ਪੈਰ ਦੀ ਜੁੱਤੀ ਸਿਰ ਤੇ ਰੱਖਦੀ ਆ ਇਸ ਕਰਕੇ ਤੁਹਾਡਾ ਬੁਰਾ ਹੋਇਆ ਸੀ ਤੇ ਇਸ ਤੋਂ ਵੀ ਵੱਧ ਬੁਰਾ ਹੋਣਾ ਜੇ ਆ ਤੁਹਾਡੀ ਵਿਧਾਨ ਸਭਾ ਦੀ ਜਿਹੜੀ ਲਕਸ਼ਰਿਆ ਤਰੰਤ ਨਾ ਉਹ ਅੰਤ ਸਥਾਈ ਦੇ ਵਿੱਚ ਵੀ ਜੇ ਕੋਈ ਚੰਗਾ ਪ੍ਰਧਾਨ ਨਾ ਤੁਸੀਂ ਲਾਇਆ ਅਕਲਮੰਦ ਪ੍ਰਧਾਨ ਨਾ ਲਾਇਆ ਇਹਦੇ ਦੇ ਲੋਕ ਚਾਰ ਪੇਰ ਇਹਦੇ ਦੇ ਤੌਰ ਤੇ ਹੀ ਕਈ ਤਰ੍ਹਾਂ ਦੀਆਂ ਗੱਲਾਂ ਬਣਾਉਂਦੇ ਜਿਹੜੇ ਪ੍ਰਧਾਨ ਨੂੰ ਤੁਸੀਂ ਪ੍ਰਬੰਧ ਕੀ ਦਿੱਤੀ ਹੋਈ ਆ ਇਸ ਕਰਕੇ ਆਪਾਂ ਸਰਦਾਰ ਬੂਟਾ ਸਿੰਘ ਜੀ ਦੀ ਜਿਹੜੀ ਲਿਆਕਤ ਸੀ ਸਰਦਾਰ ਬੂਟਾ ਸਿੰਘ ਉਹਨਾਂ ਨੇ ਜੋ ਪੰਜਾਬ ਵਾਸਤੇ ਕੀਤਾ ਸਾਰੇ ਜਾਣਦੇ ਆ ਸਾਰੇ ਸੰਤਾਂ ਮਹਾਂਪੁਰਸ਼ਾਂ ਨਾਲ ਉਹਨਾਂ ਦਾ ਪਿਆਰ ਸੀ ਤੇ ਜੂਹ ਸਾਹਿਬ ਦੀ ਜਿਹੜੇ ਤਖਤ ਦੇ ਬੋਰਡ ਦੇ ਚੇਅਰਮੈਨ ਵੀ ਰਹੇ ਆ ਉਹਨਾਂ ਦੇ ਵਿੱਚ ਸੇਵਾ ਭਾਵਨਾ ਸੀ ਜਦੋਂ ਕਾਰਪਤ ਸਿੰਘ ਸਾਹਿਬ ਨੇ ਉਹਨਾਂ ਨੂੰ ਸੱਦਾ ਦਿੱਤਾ ਸੀ ਤੇ ਉਸੇ ਵੇਲੇ ਗੜ ਦੇ ਵਿੱਚ ਤਖਤੀ ਪਾ ਕੇ ਨਿਮਾਣੇ ਸਿੱਖ ਹੋ ਗਿਆ ਕਹਿੰਦੇ ਸੀ ਹੋਰ ਕੋਈ ਨਹੀਂ ਸੀ ਆਇਆ ਤੇ ਗੁਰਬਾਣੀ ਉਹਨਾਂ ਨੂੰ ਐਨੀ ਜਬਾਨੀ ਕੰਢ ਸੀ ਗੁਰਬਾਣੀ ਚ ਵੀ ਕਹਿੰਦੇ ਪੜ੍ਹਦੇ ਰਹਿੰਦੇ ਸਾਡੇ ਤੋਂ ਉਹਨਾਂ ਨੂੰ ਇੱਕ ਨੀਂਦ ਦੱਸ ਰਹੇ ਆ ਨੀਂਦ ਤੇ ਤੇਰੀ ਸੋਚ ਆ ਜਿਹੜਾ ਤੂੰ ਉਹਨਾਂ ਬਾਰੇ ਇਹੋ ਜੀਆਂ ਗੱਲਾਂ ਕਰਦਾ ਮੈਂ ਤੇ ਉਹਨਾਂ ਲੋਕਾਂ ਨੂੰ ਜਿਹੜੇ ਅੱਗੇ ਬੈਠੇ ਤਾੜੀਆਂ ਮਾਰ ਰਹੇ ਸੀ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਇਹਨੇ ਹੀ ਗਿਰ ਗਏ ਜਦੋਂ ਤੁਹਾਡੇ ਸਾਹਮਣੇ ਜੋ ਤੁਹਾਨੂੰ ਪੱਠੇ ਪਾਉਣੇ ਦੱਸ ਰਿਹਾ ਹੈ ਵੀ ਤੁਸੀਂ ਇੱਥੇ ਤਾੜੀਆਂ ਮਾਰੀ ਜਾਂਦੇ ਇਹ ਕਰਕੇ ਡਾਂਗਸਾਈ ਕਮਾੜ ਵੀ ਇਹ ਸਮਝ ਲਵੋ ਕਿ ਇਹ ਪ੍ਰਧਾਨ ਨੂੰ ਬਦਲੇ ਨਹੀਂ ਦੇ ਜਿਹੜਾ ਮਨੁੱਖੀ ਸਿੱਖ ਸਮਾਜ ਦਾ ਵਿਰੋਸ ਹੈ ਉਹ ਦਿਨ ਉਹਨਾਂ ਤਰਚੰਡ ਹੋਊਗਾ ਇਹਨਾਂ ਦੇ ਕਰਨ ਤਾਰਨ ਵਾਲੇ ਜਿਹੜਾ ਦਫ਼ਤਰ ਆ ਉਹਦੇ ਮੂਹਰੇ ਵੀ ਜਾ ਕੇ ਇਹਦਾ ਰੋਸ ਪੁਜਾਰਾ ਕੀਤਾ ਜਾਊਗਾ ਇਹਨਾਂ ਦੇ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਡੀਸੀਆਂ ਨੂੰ ਮਨਪੱਤਰ ਦੇ ਕੇ ਇਸ ਤੇ ਪਰਚਾ ਦਰਜ ਕਰਨ ਦਾ ਵੀ ਇਲਾਵਾ ਉਹ ਮੰਨ ਕੀਤੀ ਜਾਊਗੀ ਦੇ ਪਰਚਾ ਦਰਜ ਹੋਣਾ ਵੀ ਚਾਹਦੇ ਪ੍ਰਧਾਨ ਰਾਜਾ ਵੜਿੰਗ ਦੀ ਜਿਸ ਨੇ ਸਾਲੀਕੌਂ ਦੇ ਮਰਹੂਮ ਸਰਦਾਰ ਗੁੰਡਾ ਸਿੰਘ ਜੀ ਸ਼ਾਂਤਾਂ ਗ੍ਰਹਿ ਮੰਤਰੀ ਭਾਰਤ ਸਰਕਾਰ ਜਿਨ੍ਹਾਂ ਬਾਰੇ ਕੱਲ ਤਰਨਤਾਰਨ ਵਿਧਾਨ ਸਭਾ ਦੇ ਰਕੀ ਦੇ ਵਿੱਚ ਇੱਕ ਰੈਲੀ ਦੇ ਵਿੱਚ ਇੱਕ ਪਸਾ ਆਪਣਾ ਸੰਬੋਧਨ ਕਰਦੇ ਹਾਂ ਉਸ ਨੇ ਸਰਦਾਰ ਬੂਟਾ ਸਿੰਘ ਦੀ ਬਾਰੇ ਭੈੜੀ ਸ਼ਬਦਾਵਲੀ ਵਰਤੀ ਆ ਸੋ ਆਪਾਂ ਰਾਜਾ ਵਡੰਗ ਦੇ ਕੰਨ ਖੋਲਣ ਵਾਸਤੇ ਤੇ ਕਾਂਗਰਸ ਪਾਰਟੀ ਦੇ ਕੰਨ ਖੋਲਣ ਵਾਸਤੇ ਦੱਸ ਦੇਣਾ ਚਾਹੁੰਦੇ ਆ ਕਿ ਸਰਦਾਰ ਬੂਟਾ ਸਿੰਘ ਦੀ ਜਿਸ ਵੇਲੇ ਰਾਜਾ ਵਡੰਗ ਜੀ ਤੇਰੇ ਦਾਦੇ ਪਰਦਾਦੇ ਖੁਰਦਿਆਂ ਚ ਰੁਲਦੇ ਹੋਣਗੇ ਨਾ ਉਸ ਵੇਲੇ ਸਰਦਾਰ ਬੂਟਾ ਸਿੰਘ ਦੀ ਲੈਨਪੁਰ ਖਾਲਸਾ ਕਾਲ ਜਲੰਧਰ ਵਿਖੇ ਬੀਏ ਓਨਰ ਕਰ ਰਹੀ ਸੀ ਇਹ ਆਪਣ ਤੇ ਨੂੰ ਪਤਾ ਹੋਣਾ ਚਾਹੀਦਾ ਤੇਰੀ ਪਾਰਟੀ ਦਾ ਮਨਮੂਮ ਲੇਤਾ ਵਾ ਜਿਸ ਨੇ ਤੁਹਾਨੂੰ ਕਿੰਨੀ ਵਾਰੀ ਜਿਸ ਕੌਮ ਨੇ ਤੁਹਾਨੂੰ ਕਿੰਨੀ ਵਾਰੀ ਰਾਜ ਭਾਗ ਦਿਵਾਇਆ ਤੁਸੀਂ ਕੋਈ ਸਮਾਨ ਬੂਟਾ ਸਕਦੇ ਆ ਇਸ਼ਾਨ ਨਹੀਂ ਸੀ ਕੀਤਾ ਉਸ ਦੀ ਲਿਆਕਤ ਉਸ ਦੀ ਪੜ੍ਹਾਈ ਪਹਿਲੀ ਉਹਨਾਂ ਦੀ ਪੜ੍ਹਾਈ ਬੀਏ ਉਹਨਾਂ ਨੇ ਖਾਲਸਾ ਕਾਲਜ ਲਾਇਲਪੁਰਾ ਜਲੰਧਰ ਤੋਂ ਦੂਜੀ ਉਹਨਾਂ ਨੇ ਐਮਏ ਕੀਤੀ ਤੀਜੀ ਉਹਨਾਂ ਨੇ ਰਾਜਨੀਤੀ ਵਿੱਚ ਆਉਣ ਤੋਂ ਪਹਿਲਾਂ ਪੀਐਚਡੀ ਕੀਤੀ ਉਹਨਾਂ ਨੇ ਜਰਨੀ ਕੀਤੀ ਅਤੇ ਵਾਖ ਵਾਖ ਉਧਿਆਂ ਦੇ ਜਿੱਥੇ ਦੇਸ਼ ਦੇ ਗ੍ਰਹਿ ਮੰਤਰੀ ਨਹੀਂ ਉੱਥੇ ਤਿੰਨ ਮਾਰੋ ਭਾਰਤ ਸਰਕਾਰ ਦੇ ਵਿੱਚ ਕੈਬਨਟ ਮੰਤਰੀ ਦੇ ਰਹੇ ਅਤੇ ਦੇਸ਼ ਦੇ ਐਸਆਈ ਕਮਿਸ਼ਨ ਦੇ ਭਾਰਤ ਦੇ ਚੇਅਰਮੈਨ ਰਹੇ ਇਸੇ ਤਰ੍ਹਾਂ ਹੀ ਉਹਨਾਂ ਵੱਲੋਂ ਵਾਖ ਵਾਖ ਸਟੇਟਾਂ ਦੇ ਵਿੱਚ ਰਾਜਪਾਲ ਦੀ ਡਿਊਟੀ ਵੀ ਨਿਭਾਈ ਗਈ ਕਿੰਨਾ ਸਮਾਂ ਉਹਨਾਂ ਨੇ ਜਦੋਂ ਰਾਸ਼ਟਰਪਤੀ ਰਾਜ ਲਾਗੂ ਸੀ ਬਿਹਾਰ ਦੇ ਵਿੱਚ ਉੱਥੇ ਸਰਕਾਰ ਚਲਾਈ ਜਾਰਾ ਮਾਰਾ ਨਹੀਂ ਨੇ ਉਹ ਐਡੀ ਵਿਆਕਤ ਤੇ ਐਡੇ ਸਮਝਦਾਰ ਲੀਡਰ ਸਨ ਜਿਸ ਨੂੰ ਤੋਂ ਅਨਪੜ ਅਤੇ ਜਿਸ ਦੇ ਰੰਗ ਤੇ ਜਿਸ ਦੇ ਜਿਸ ਰੰਗ ਨੂੰ ਗੁਰਬਾਣੀ ਦੇ ਵਿੱਚ ਵੀ ਇੱਕੋ ਰੰਗ ਮਜੀਠਾ ਰੱਤਾ ਮਰਾਂ ਚੋਲਾ ਮਾਦਾ ਇਹਦੇ ਮਜੀਠਾ ਰੰਗ ਕਿਹਾ ਵਾ ਉਸ ਰੰਗ ਦੇ ਵਿੱਚ ਤੂੰ ਆਪਣਾ ਗਲਤ ਟਿੱਪਣੀਆਂ ਕੀਤੀਆਂ ਉਹਨਾਂ ਦੀ ਕੌਮ ਵਾਲੇ ਗਲਤ ਟਿੱਪਣੀਆਂ ਕੀਤੀਆਂ ਪੱਥੇ ਪਾਉਂਦੇ ਹੋਗੇ ਤੁਸੀਂ ਆ ਪੱਥੇ ਪਾਉਣੇ ਕੋਈ ਮਾੜੀ ਗੱਲ ਨਹੀਂ ਆ ਗਿਰਤੀ ਆ ਪਰ ਉਹ ਸਰਦਾਰ ਜਿਹੜਾ ਸੀ ਜਿਸ ਦੇ ਬਾਰੇ ਤੂੰ ਬੋਲਦੇ ਆ ਵਾ ਉਹ ਪੜਿਆ ਰਿਹਾ ਇਨਸਾਨ ਸੀ ਅਤੇ ਤੁਹਾਡੀ ਜਿਹੜੀ ਕਾਂਗਰਸ ਸਰਕਾਰ ਸੀ ਆਪਣੀ ਕੌਮ ਦੀਆਂ ਵੋਟਾਂ ਪਵਾ ਕੇ ਉਸਨੇ ਕਿੰਨੀ ਵਾਰ ਤੁਹਾਨੂੰ ਰਾਜ ਭਾਗ ਦਵਾਇਆ ਤੁਹਾਡੀ ਮਾਨਸਿਕਤਾ ਇਹ ਨਹੀਂ ਡਿੱਗ ਗਈ ਆ ਕਿ ਤੁਹਾਡੇ ਜਿਹੜਾ ਜਾਤੀਪਾਤੀ